Rotary club Samana dynamic rotary club Samana dynamic ਵੱਲੋਂ ਅੱਖਾਂ ਦੇ ਆਪਰੇਸ਼ਨ ਦਾ ਮੁਫਤ ਕੈਂਪ ਮਹਾਰਾਜਾ ਅਗਰਸੈਨ ਜਯੰਤੀ ਦੇ ਸ਼ੁਭ ਅਵਸਰ ਤੇ ਅਗਰਵਾਲ ਧਰਮਸ਼ਾਲਾ ਸਮਾਣਾ ਵਿਖੇ ਤਿੰਨ ਅਕਤੂਬਰ ਨੂੰ ਲਗਾਇਆ ਜਾ ਰਿਹਾ ਹੈ। ਇਹ ਕੈਂਪ ਸ਼੍ਰੀਮਤੀ ਵਿਦਿਆ ਦੇਵੀ ਅਤੇ ਸਵਰਗੀ ਸ਼੍ਰੀ ਵੀਰਭਾਨ ਮਿੱਤਲ ਜੀ ਦੀ ਯਾਦ ਦੇ ਵਿੱਚ ਪਵਨ ਮਿੱਤਲ ਜੀ, ਦਰਸ਼ਨ ਮਿੱਤਲ ਜੀ, ਐਮਸੀ ਸੋਮਨਾਥ ਮਿੱਤਲ, ਨਰਿੰਦਰ ਮਿੱਤਲ ਅਤੇ ਰਾਜੀ ਮਿੱਤਲ ਜੀ ਪਰਿਵਾਰ ਵੱਲੋਂ ਲਗਾਇਆ ਜਾ ਰਿਹਾ ਹੈ। ਸ਼ੂਗਰ ਦਾ ਟੈਸਟ ਕ੍ਰਿਸ਼ਨਾ ਲੈਬੋਰਟਰੀ ਅਨਮੋਲ ਗੋਇਲ ਜੀ ਵੱਲੋਂ ਫ੍ਰੀ ਕੀਤਾ ਜਾਏਗਾ। ਤਿੰਨ ਤਰੀਕ ਨੂੰ ਅਗਰਵਾਲ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਇਸ ਕੈਂਪ ਦਾ ਲਾਭ ਤੁਸੀਂ ਉਠਾ ਸਕਦੇ ਹੋ। ਕੈਂਪ ਦੇ ਵਿੱਚ ਅੱਖਾਂ ਦੇ ਮਾਹਿਰ ਡਾਕਟਰ, ਦ੍ਰਿਸ਼ਟੀ ਅੱਖਾਂ ਦੇ ਹਸਪਤਾਲ ਵਾਲੇ ਭੂਪੇਸ਼ ਗਰਗ ਜੀ ਚੈੱਕਅਪ ਕਰਨਗੇ ਤੇ ਆਪਰੇਸ਼ਨ ਕਰਨਗੇ। ਸਮਾਂ ਜੋ ਹੈ ਅੱਠ ਵਜੇ ਤੋਂ ਲੈ ਕੇ, ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹ ਕੈਂਪ ਲਗਾਇਆ ਜਾ ਰਿਹਾ ਹੈ। ਮਹਾਰਾਜਾ ਅਗਰਸੈਨ ਜੀ ਦੇ ਜਯੰਤੀ ਦੇ ਸ਼ੁਭ ਅਵਸਰ ਤੇ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਵੱਲੋਂ ਅਗਰਵਾਲ ਧਰਮਸ਼ਾਲਾ ਸਮਾਣਾ ਵਿਖੇ।